ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਅੰਨ ਨਾ ਖਾਹੇ ਦੇਹੀ ਦੁਖ ਦੀਜੇ, ਬਿਨ ਗੁਰ ਗਿਆਨ ਤ੍ਰਿਪਤ ਨਹੀਂ ਥੀਜੇ। ਆਓ ਅੱਜ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਵਰਤ ਦੇ ਬਾਰੇ ਕੋਈ ਸੰਖੇਪ ਜਿਹੀ ਵਿਚਾਰ ਦੇ ਨਾਲ ਆਓ ਸਾਂਝ ਪਾਵਨ ਤੋਂ ਪਹਿਲਾਂ ਗੁਰੂ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਦੇ ਅੰਦਰ ਮਾਨੋ ਗੁਰਮੁਖ ਗਾਡੀ ਰਾਹ ਚਲਾਇਆ, ਗੁਰੂ ਨਾਨਕ ਪਿਤਾ ਦੇ ਘਰ ਦੇ ਅੰਦਰ ਤੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇਤ ਮਨ ਹੋਰਿਓ ਗੰਗ ਵਹਾਈਏ, ਦੁਨਿਆਈ ਆਖੇ ਕਿ ਕਿਉਂ। ਕਈ ਵਾਰ ਅਸੀਂ ਆਪਣੇ ਘਰਾਂ ਦੇ ਅੰਦਰ ਵੀ ਇਹ ਆਮ ਗੱਲ ਵੇਖ ਲੈਂਦੇ, ਮੈਨੂੰ ਇਸ ਗੱਲ ਦਾ ਕੋਈ ਸੋਲੂਸ਼ਨ ਨਹੀਂ ਸੀ ਮਿਲਦਾ ਪਿਆ, ਪਰ ਪਤਾ ਨਹੀਂ ਉਹਨੇ ਆ ਕੇ ਕਿਸ ਤਰ੍ਹਾਂ ਇਸ ਗੱਲ ਨੂੰ ਬੜਾ ਸੌਖੇ ਤਰੀਕੇ ਨਾਲ ਹੀ ਦੱਸ ਦਿੱਤਾ। ਤੇ ਬਿਲਕੁਲ ਜਦੋਂ ਅਸੀਂ ਜਿਉਂ-ਜਿਉਂ ਗੁਰਮਤਿ ਦੀ ਰੋਸ਼ਨੀ ਦੇ ਅੰਦਰ ਆਪਾਂ ਜੀਵਨ ਬਤੀਤ ਕਰੀ ਜਾਂਦੇ ਆ, ਹੈਰਾਨ ਹੋਈਦਾ ਵੀ ਬੜਾ ਸੁਖਾਲੇ ਮਾਰਗ ਦੇ ਰਾਹੀਂ ਸਾਨੂੰ ਗੁਰੂ ਪਿਤਾ ਨੇ ਪਾਵਨ ਬਾਣੀ ਦੇ ਰਾਹੀਂ ਦੱਸਣਾ ਕੀਤਾ ਹੈ। ਅੱਜ ਜਿਹੜੇ ਆਪਾਂ ਵਿਸ਼ੇ ਦੇ ਉੱਤੇ ਵਿਚਾਰ ਕਰਨ ਜਾ ਰਹੇ ਹਾਂ ਉਹ ਹੈ ਵਰਤ। ਕੀ ਵਰਤ ਰੱਖਣਾ ਚਾਹੀਦਾ ਹੈ ਕਿ ਨਹੀਂ? ਜੇ ਵਰਤ ਰੱਖਣਾ ਹੈ ਤੇ ਕਿਹੋ ਜਿਹਾ ਵਰਤ ਰੱਖੀਏ ਗੁਰਮਤਿ ਦੀ ਰੋਸ਼ਨੀ ਦੇ ਅੰਦਰ? ਵਰਤ ਦੇ ਨਾਲ ਜੇਕਰ ਤੇ ਕਹੀਏ ਜੇ ਉਮਰ ਲੰਬੀ ਹੋ ਜਾਂਦੀ ਹੈ, ਉਹ ਨਹੀਂ। ਜੇਕਰ ਕਹੀਏ ਵਰਤ ਰੱਖਿਆ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ, ਗੁਰਮਤਿ ਦੇ ਅਨੁਸਾਰ ਹੈ, ਇਹ ਨਹੀਂ। ਹਾਂ, ਕਿਹੜਾ ਵਰਤ ਰੱਖੀਏ ਜਿਹਦੇ ਕਰਕੇ ਉਸ ਪਰਮਾਤਮਾ ਦੀ ਵੀ ਪ੍ਰਾਪਤੀ ਹੋਵੇ, ਘਰ ਪਰਿਵਾਰ ਦੇ ਵਿੱਚ ਸਾਡੇ ਸੁੱਖ ਸ਼ਾਂਤੀ ਆਵੇ, ਉਹ ਕਿਹੋ ਜਿਹਾ ਵਰਤ ਹੋਣਾ ਚਾਹੀਦਾ ਹੈ?
ਕਿਉਂਕਿ ਵੇਖੋ ਗੁਰਬਾਣੀ ਦੇ ਅੰਦਰ ਤੇ ਸਪਸ਼ਟ ਹੈ, ਜੇਕਰ ਤੇ ਕੋਈ ਭੁੱਖਿਆਂ ਰਹਿ ਕੇ ਕੋਈ ਕਵੇ ਨਾ ਮੈਂ ਜੀ ਪਰਮਾਤਮਾ ਦੀ ਭਗਤੀ ਕਰ ਲਵਾਂ, ਤੇ ਬਾਣੀ ਦੇ ਵਿੱਚ ਤੇ ਬਚਨ ਆਉਂਦੇ ਨੇ, ਭੂਖੇ ਭਗਤ ਨਾ ਕੀਜੇ ਯਹ ਮਾਲਾ ਆਪਣੀ ਲੀਜੇ। ਤੇ ਭੁੱਖਿਆਂ ਤੇ ਭਗਤੀ ਵੀ ਨਹੀਂ ਹੋ ਸਕਦੀ। ਇਸੇ ਕਰਕੇ ਗੁਰੂ ਘਰਾਂ ਦੇ ਅੰਦਰ ਦੇਖੋ ਪਹਿਲਾਂ ਜਿਹੜੇ ਨੇ ਲੰਗਰ ਹਾਲ ਆਉਂਦੇ ਨੇ, ਬਾਅਦ ਦੇ ਵਿੱਚ ਫਿਰ ਆਪਾਂ ਗੁਰੂ ਘਰ ਜਾਂਦੇ ਹਾਂ। ਭਾਵ ਵੇਖੋ ਗੁਰੂ ਅਮਰਦਾਸ ਪਿਤਾ ਨੇ ਵੀ ਇਹੋ ਹੀ ਬਚਨ ਕੀਤੇ ਸੀ ਨਾ, ਪਹਿਲਾਂ ਪੰਗਤ ਫਿਰ ਸੰਗਤ। ਇਹ ਨਾ ਹੋਵੇ ਕਿਸੇ ਦਾ ਜੇਕਰ ਕੋਈ ਪੇਟ ਤੋਂ ਭੁੱਖਾ ਹੋਵੇ, ਕਿਉਂਕਿ ਉਹਦਾ ਗੁਰੂ ਦੇ ਸ਼ਬਦ ਵਿੱਚ ਸੁਰਤ ਨਹੀਂ ਜੁੜ ਸਕਦੀ। ਹੁਣ ਗੁਰੂ ਪਿਤਾ ਜੀ ਨੇ ਤੇ ਸਪਸ਼ਟ ਕਹਿ ਦਿੱਤਾ, ਕਹਿੰਦੇ ਭਲੇ ਅੰਨ ਨਾ ਖਾਹੇ ਦੇਹੀ ਦੁੱਖ ਦੀਜੇ। ਕਹਿੰਦੇ ਅੰਨ ਨਹੀਂ ਖਾਵਾਂਗੇ ਨਾ, ਵੱਧ ਤੋਂ ਵੱਧ ਆਪਣੇ ਸਰੀਰ ਨੂੰ ਅਸੀਂ ਆਪ ਦੁਖੀ ਦੁੱਖ ਦਵਾਂਗੇ। ਬਿਨ ਗੁਰ ਗਿਆਨ ਤ੍ਰਿਪਤ ਨਹੀਂ ਥੀਜੇ। ਗੁਰੂ ਦੇ ਗਿਆਨ ਤੋਂ ਬਗੈਰ ਮਨੁੱਖ ਤ੍ਰਿਪਤ ਹੋ ਹੀ ਨਹੀਂ ਸਕਦਾ, ਕਦੀ ਰੱਜ ਹੀ ਨਹੀਂ ਸਕਦਾ। ਹਾਂ, ਕਈ ਵਾਰ ਆਪਾਂ ਦੇਖੋ ਜਦੋਂ ਬਾਹਰੋਂ ਕੁਝ ਖਾ ਪੀ ਆਉਂਦੇ ਆ, ਪੇਟ ਬੜਾ ਭਰਿਆ ਭਰਿਆ ਰਹਿੰਦਾ। ਆਮ ਆਪਾਂ ਘਰਾਂ ਦੇ ਅੰਦਰ ਕਈ ਵੇਖੋ ਫਿਰ ਕਹਿ ਦਿੰਦੇ ਨੇ, ਨਹੀਂ ਅੱਜ ਮੈਂ ਹੁਣ ਕੁਝ ਨਹੀਂ ਜੇ ਖਾਣਾ, ਮੈਂ ਸਮਝ ਲਓ ਵਰਤ ਰੱਖ ਲਿਆ ਜੀ। ਇਸ ਪੱਖ ਦੇ ਉੱਤੋਂ ਠੀਕ ਹੈ ਵੀ ਜੇਕਰ ਸਾਡਾ ਸਰੀਰ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ, ਸਰੀਰ ਦੀ ਅਰੋਗਤਾ ਦੇ ਲਈ ਆਪਣੇ ਆਪ ਨੂੰ ਪੀੜਾ ਤੋਂ ਰਹਿਤ ਬਚਾਉਣ ਦੇ ਲਈ, ਫਿਰ ਤੇ ਉਹ ਇੱਕ ਟਾਈਮ ਦਾ ਪ੍ਰਸ਼ਾਦਾ ਨਾ ਖਾਧਾ ਜਾਵੇ ਤੇ ਫਿਰ ਤੇ ਠੀਕ ਹੈ। ਪਰ ਵੇਖੋ ਗੁਰਬਾਣੀ ਦੇ ਅੰਦਰ ਤੇ ਭਗਤ ਕਬੀਰ ਸਾਹਿਬ ਜੀ ਵਰਗੇ ਵਿਦਵਾਨਾਂ ਨੇ ਵੇਖੋ ਕਹਿ ਦਿੱਤਾ, ਕਹਿੰਦੇ ਛੋਡੇ ਅੰਨ ਕਰੇ ਪਖੰਡ, ਨਾ ਸੁਹਾਗਨ ਨਾ ਹੋਏ ਰੰਡ। ਤੇ ਇੱਥੋਂ ਤੱਕ ਬਾਣੀ ਦੇ ਵਿੱਚ ਵੀ ਆਉਂਦਾ ਆ, ਜਗ ਜਗ ਮੈਂ ਭਗਤੇ ਦੂਧਾ ਧਾਰੀ, ਗੁਪਤੀ ਖਾਵੇ ਵਟਿਕਾ ਸਾਰੀ। ਕਹਿੰਦੇ ਬੜੇ ਬੜੇ ਇੱਥੇ ਆਪਣੇ ਆਪ ਨੂੰ ਦੁੱਧ ਦੇ ਆਹਾਰ ਦੇ ਉੱਤੇ ਨਿਰਭਰ ਕਰਨ ਵਾਲੇ ਕਹਿੰਦੇ ਸੀ, ਪਰ ਜਦੋਂ ਪੇਟ ਦੀ ਭੁੱਖ ਨੂੰ ਉਹਨਾਂ ਨੇ ਵੀ ਸਤਾਉਣਾ ਕੀਤਾ ਉਹਨਾਂ ਨੂੰ ਵੀ, ਤੇ ਉਹ ਵੀ ਗੁਪਤ ਤੌਰ ਦੇ ਉੱਤੇ ਸਭ ਕੁਝ ਖਾ ਜਾਂਦੇ ਸੀ, ਵਟਕਾ ਜੋ ਵੀ ਪਿੰਨੀਆਂ ਵਗੈਰਾ ਜੋ ਆਉਂਦੇ ਸਭ ਖਾ ਜਾਂਦੇ ਸੀ। ਅੰਨੇ ਬਿਨਾ ਨਾ ਹੋਏ ਸੁਕਾਲ, ਤਜੀਏ ਅੰਨ ਨਾ ਮਿਲੇ ਗੋਪਾਲ। ਕਹਿੰਦੇ ਅੰਨ ਦਾ ਤਿਆਗ ਕਰਕੇ ਤੇ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ, ਅੰਨ ਦਾ ਤਿਆਗ ਕਰਕੇ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਪ੍ਰੇਮ ਸਮਾਰਗ ਦੇ ਵਿੱਚ ਤੇ ਇੱਥੋਂ ਤੱਕ ਲਿਖਿਆ ਆ, ਕਹਿੰਦੇ ਜੇ ਵਰਤ ਰੱਖਣਾ ਹੈ ਤੇ ਵਰਤ ਰੱਖੀਏ ਅੱਖੀਆਂ ਦਾ, ਵਰਤ ਰੱਖੀਏ ਜਿਹਬਾ ਦਾ, ਵਰਤ ਰੱਖੀਏ ਸਰਵਣਾ ਦਾ, ਵਰਤ ਰੱਖੀਏ ਇੰਦਰੀਆਂ ਦਾ।
ਭਾਵੇਂ ਇਹ ਅੱਖਾਂ ਜਿਹੜਾ ਆ ਇਹ ਵਰਤ ਰੱਖੀਏ ਵੀ ਅੱਖਾਂ ਪਰਾਏ ਤਨ ਨਾ ਤੱਕਣ, ਇਹ ਜ਼ਬਾਨ ਹੁਣ ਕਿਸੇ ਦੀ ਨਿੰਦਿਆ ਨਾ ਕਰੇ, ਇਹ ਗਲਤ ਨਾ ਬੋਲੇ, ਇਹ ਕੰਨ ਹੁਣ ਕਿਸੇ ਦੀ ਐਵੇਂ ਨਿੰਦਿਆ ਚੁਗਲੀ ਨਾ ਸੁਣਦੇ ਰਹਿਵਣ। ਕਿਉਂਕਿ ਵੇਖੋ ਬਾਣੀ ਦੇ ਅੰਦਰ ਤੇ ਇੱਕ ਇੱਕ ਇੰਦਰੀ ਦੇ ਬਾਰੇ ਵੀ ਜ਼ਿਕਰ ਆਉਂਦਾ ਆ। ਇਹ ਸਰਵਣੋ ਮੇਰਿਓ ਸਾਚੇ ਸੁਣਨੇ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਇਹ ਕੰਨੋਂ ਤੁਹਾਨੂੰ ਪਤਾ ਪਰਮਾਤਮਾ ਨੇ ਕਿਉਂ ਲਗਾਇਆ ਆ? ਤੁਹਾਨੂੰ ਲਗਾਇਆ ਹੀ ਇਸੇ ਕਰਕੇ ਹੈ ਵੀ ਤੁਸੀਂ ਉਸ ਮਾਲਕ ਦੀ ਸੱਚੀ ਬਾਣੀ ਨੂੰ ਸੁਣੋ। ਕੋਈ ਨਿੰਦਿਆ ਚੁਗਲੀ ਸੁਣਨ ਨੂੰ ਨਹੀਂ ਲਗਾਇਆ ਇਹਨਾਂ ਨੂੰ ਕੰਨਾਂ ਨੂੰ ਸਾਡੇ ਸਰੀਰ ਦੇ ਅੰਦਰ ਪਰਮਾਤਮਾ ਨੇ। ਤੇ ਕਹਿੰਦੇ ਜੇ ਵਰਤ ਰੱਖਣਾ ਤੇ ਇੰਦਰੀਆਂ ਦਾ ਰੱਖੀਏ, ਕਿਉਂਕਿ ਦਾਤਾ ਜੀ ਨੇ ਤੇ ਵੇਖੋ ਸੁਖਮਨੀ ਸਾਹਿਬ ਵਿੱਚ ਬਖਸ਼ਿਸ਼ ਕੀਤੀ, ਇੰਦਰੀ ਜਿਤ ਪੰਚ ਦੋਖ ਤੇ ਰਹਿਤ, ਨਾਨਕ ਕੋਟ ਮਦੇ ਕੋ ਐਸਾ ਅਪਰਸ। ਕਈ ਵੇਖੋ ਇਕਾਦਸ਼ੀ ਦਾ ਵਰਤ ਰੱਖਦੇ ਨੇ, ਪਰ ਵੇਖੋ ਗੁਰਮਤਿ ਦੇ ਅੰਦਰ ਇਕਾਦਸ਼ੀ ਦੇ ਵਰਤ ਬਾਰੇ ਵੇਖੋ ਕਿੰਨਾ ਸੁੰਦਰ ਦਾਤਾ ਜੀ ਨੇ ਬਚਨ ਕੀਤੇ ਨੇ। ਇਕਾਦਸ਼ੀ ਨਿਕਟ ਪੇਖੋ ਹਰ ਰਾਮ। ਕਹਿੰਦੇ ਜੇ ਵਰਤ ਹੀ ਰੱਖਣਾ ਇਕਾਦਸ਼ੀ ਦਾ ਤੇ ਇਹ ਰੱਖ ਵੀ ਪਰਮਾਤਮਾ ਤੈਨੂੰ ਆਪਣੇ ਨਜ਼ਦੀਕ ਨਜ਼ਰ ਆਵੇ। ਇਕਾਦਸ਼ੀ ਨਿਕਟ ਪੇਖੋ ਹਰ ਰਾਮ, ਇੰਦਰੀ ਬਸ ਕਰ ਸੁਣੋ ਹਰ ਨਾਮ। ਇੰਦਰੀਆਂ ਨੂੰ ਵਸ ਵਿੱਚ ਕਰੀਏ ਤੇ ਪਰਮਾਤਮਾ ਦੇ ਨਾਮ ਨੂੰ ਸੁਣਨਾ ਕਰੀਏ। ਮਨ ਸੰਤੋਖ ਸਰਬ ਜੀ ਦਇਆ, ਇਨ ਬਿਦ ਵਰਤ ਸੰਪੂਰਨ ਭਇਆ। ਕਹਿੰਦੇ ਪਤਾ ਕੀ ਕਰ ਭਲਿਆ, ਮਨ ਦੇ ਵਿੱਚ ਸੰਤੋਖ ਸਬਰ ਰੱਖ, ਕਿਸੇ ਨੂੰ ਵੇਖ ਵੇਖ ਕੇ ਐਵੇਂ ਨਾ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਸੜਦਾ ਰਹੇ, ਆਪਣੇ ਅੰਦਰ ਸੰਤੋਖ ਰੱਖ। ਮਨ ਸੰਤੋਖ ਸਰਬ ਜੀ ਦਇਆ, ਹਰ ਕਿਸੇ ਦੇ ਉੱਤੇ ਤੈਨੂੰ ਤੇਰਾ ਸੁਭਾਅ ਇਹੋ ਜਿਹਾ ਬਣ ਜਾਵੇ, ਤੇਰੇ ਅੰਦਰ ਦਇਆ ਆ ਜਾਵੇ। ਇਨ ਬਿਦ ਵਰਤ ਸੰਪੂਰਨ ਭਇਆ, ਕਹਿੰਦੇ ਤਦ ਇਹ ਵਰਤ ਸੰਪੂਰਨ ਹੁੰਦਾ ਹੈ। ਆਹ ਆਪਣੇ ਅੰਦਰ ਗੁਣ ਪੈਦਾ ਕਰ, ਨਾ ਕਿ ਭੋਜਨ ਦਾ ਤਿਆਗ ਕਰਨ ਦੀ ਲੋੜ ਨਹੀਂ, ਆਪਣੇ ਅੰਦਰ ਆ ਆ ਸ਼ੁਭ ਗੁਣ ਪੈਦਾ ਕਰ। ਤੇ ਗੁਰੂ ਪਾਤਸ਼ਾਹ ਤੇ ਪਾਵਨ ਬਾਣੀ ਵਿੱਚ ਕਹਿੰਦੇ ਕਿ ਖਿਮਾ ਕਰਿਓ, ਆਹ ਵਰਤ ਜੇਕਰ ਅਸੀਂ ਸਾਰੇ ਰੱਖ ਲਈਏ ਨਾ ਜੀ, ਸਾਰਿਆਂ ਦੇ ਘਰਾਂ ਦੇ ਅੰਦਰ ਸਾਡੇ ਸੁੱਖ ਵਸ ਜਾਵਣ, ਸੁੱਖ ਆ ਜਾਵਣ। ਇਹ ਵਰਤ ਪਤਾ ਕਿਹੜਾ ਜੀ? ਸੱਚ ਵਰਤ। ਕਹਿੰਦੇ ਸੱਚ ਬੋਲਣ ਦਾ ਵਰਤ ਰੱਖ ਲਈਏ, ਜੇ ਵਰਤ ਹੀ ਰੱਖਣਾ ਹੈ ਨਾ ਤੇ ਸੱਚ ਬੋਲਣ ਦਾ ਵਰਤ ਰੱਖੀਏ। ਕਿਉਂਕਿ ਖਿਮਾ ਕਰਿਓ, ਝੂਠ ਕਰਕੇ ਤੇ ਵੇਖੋ ਆਪਸ ਘਰਾਂ ਦੇ ਅੰਦਰ ਵੀ ਨਿੱਕੀਆਂ ਨਿੱਕੀਆਂ ਬਾਤਾਂ ਫਿਰ ਜਿਹੜੀਆਂ ਵੱਧਦੀਆਂ ਵੱਧਦੀਆਂ ਵੱਧ ਜਾਂਦੀਆਂ ਨੇ। ਇਹਨੇ ਪਹਿਲਾਂ ਇੰਜ ਕਿਹਾ ਸੀ, ਹੁਣ ਦੇਖ ਲਓ ਝੂਠ ਬੋਲ ਰਹੇ ਨੇ। ਕਹਿੰਦੇ ਨਹੀਂ, ਜੇ ਭਲਿਆ ਵਰਤ ਰੱਖਣਾ ਤੇ ਇਹ ਰੱਖੀਏ ਆਪਾਂ ਸੱਚ ਵਰਤ, ਸੰਤੋਖ ਤੀਰਥ। ਤੇ ਤੀਰਥ ਕਿਹੜਾ ਹੋਵੇ ਜੀ? ਸੰਤੋਖ ਵਾਲਾ, ਸਬਰ ਵਾਲਾ।
ਗਿਆਨ ਧਿਆਨ ਇਸ਼ਨਾਨ, ਤੇ ਕਹਿੰਦੇ ਇਸ਼ਨਾਨ ਕਿਹੜਾ ਕਰਨਾ ਕਰੀਏ ਜੀ? ਗੁਰੂ ਦੇ ਸ਼ਬਦ ਦੇ ਗਿਆਨ ਦੇ ਵਿੱਚ। ਦਇਆ ਦੇਵਤਾ, ਕਿਹੜੇ ਦੇਵਤੇ ਦੀ ਪੂਜਾ ਕਰਨੀ? ਕਹਿੰਦੇ ਆਪਣੇ ਅੰਦਰ ਹੀ ਦਇਆ ਪੈਦਾ ਕਰ ਲਈਏ। ਦਇਆ ਦੇਵਤਾ ਖਿਮਾ ਜਪ ਮਾਲੀ ਤੇ ਮਾਨਸ ਪ੍ਰਧਾਨ। ਤੇ ਕਹਿੰਦੇ ਮਾਲਾ ਕਿਹੜੀ ਫੇਰੀਏ ਜੀ? ਖਿਮਾ। ਜੇ ਆਪਣੇ ਕੋਲ ਗਲਤੀ ਹੋ ਗਈ ਤੇ ਮਾਫੀ ਮੰਗ ਲਈਏ, ਜੇ ਕਿਸੇ ਕੋਲੋਂ ਗਲਤੀ ਹੋ ਗਈ ਉਹਨੂੰ ਮਾਫ ਕਰ ਦਈਏ। ਦਇਆ ਦੇਵਤਾ ਖਿਮਾ ਜਪ ਮਾਲੀ, ਮਾਲਾ ਆ ਫੇਰਨਾ ਕਰੀਏ ਭਲਿਆ, ਕਿਉਂਕਿ ਸਾਡੇ ਸਿੱਖ ਧਰਮ ਦੇ ਅੰਦਰ ਤੇ ਮਾਲਾ ਦੀ ਬਾਤ ਵੀ ਪਤਾ ਕੀ ਕੀ ਨਾ ਕੀਤੀ ਹੈ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾਕੋ ਸੁਖ ਬਿਸਰਾਮ। ਕਹਿੰਦੇ ਆਦ ਜੁਗਾਦ ਤੋਂ ਜਿਹੜੀ ਪਰਮਾਤਮਾ ਨੇ ਜ਼ਬਾਨ ਸਾਨੂੰ ਦਿੱਤੀ ਹੈ, ਮਾਲਾ ਦਿੱਤੀ ਹੈ ਜ਼ਬਾਨ ਵਾਲੀ, ਕਹਿੰਦੇ ਇਹਦੇ ਨਾਲ ਹੀ ਸਾਰੇ ਭਗਤਾਂ ਨੇ ਮਾਲਾ ਫੇਰੀ ਜੇ, ਇਹਦੇ ਨਾਲ ਹੀ ਨਾਮ ਜਪਿਆ ਜੇ। ਤੇ ਇੱਥੇ ਵੀ ਦਾਤਾ ਜੀ ਵੇਖੋ ਦ੍ਰਿੜ ਕਰਵਾਉਂਦੇ ਪਏ ਨੇ, ਦਇਆ ਦੇਵਤਾ ਖਿਮਾ ਜਪ ਮਾਲੀ, ਇੱਥੇ ਮਾਲਾ ਕਿਹੜੀ ਫੇਰਨੀ ਜੀ? ਖਿਮਾ ਦੀ। ਤੇ ਮਾਨਸ ਪ੍ਰਧਾਨ, ਜਿਨ੍ਹਾਂ ਨੂੰ ਇਹ ਵਰਤ ਰੱਖਣਾ ਆ ਗਿਆ, ਕਹਿੰਦੇ ਇਹੋ ਜਿਹੇ ਮਨੁੱਖ ਇਸ ਸੰਸਾਰ ਦੇ ਅੰਦਰ ਸ੍ਰੇਸ਼ਟ ਨੇ। ਸੋ ਆਓ ਰਲ ਕੇ ਆਪਾਂ ਆਪਣੇ ਆਪਣੇ ਘਰਾਂ ਦੇ ਅੰਦਰ ਇਹੋ ਜਿਹਾ ਵਰਤ ਰੱਖੀਏ ਤਾਂ ਜੋ ਘਰਾਂ ਦੇ ਅੰਦਰ ਸਾਡੇ ਸੁੱਖ ਆ ਵਸਣ। ਤੇ ਬਿਲਕੁਲ ਬਾਕੀ ਇਹ ਖਿਮਾ ਕਰਿਓ, ਇਹ ਕੇਵਲ ਤੇ ਕੇਵਲ ਦੂਸਰੇ ਭੁੱਖ ਵਾਲੇ ਵਰਤ ਰੱਖ ਕੇ ਨਹੀਂ। ਬੜਿਆਂ ਬੜਿਆਂ ਨੂੰ ਦੇਖੀਦਾ ਆ, ਉਹ ਕਹਿੰਦੇ ਨੇ ਦੇਖੋ ਹੈ ਨਹੀਂ, ਮੈਂ ਰੱਖਣਾ ਨਹੀਂ ਸੀ ਵਰਤ, ਪਰ ਬਸ ਮੈਂ ਵੇਖੋ ਵੇਖੀ ਰੱਖ ਲਿਆ। ਆਓ ਕਿਤੇ ਆ ਗੁਰਮਤ ਵਾਲਾ ਵਰਤ ਰੱਖੀਏ ਤੇ ਹੋਰ ਸੁਖੀ ਹੋ ਜਾਈਏ ਜੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।